ਵਕਤ ਫਰਿਆਦ ਜਾ, ਛਾਤੀ ਨਾਲ ਤੂੰ ਸਾਡੇ ਲਗਾ ਲਿਆ।
ਹਿੰਦ ਵਾਲਾ ਬੇੜਾ ਜਾਂਦਾ ਡੁੱਬਦਾ, ਤੇ ਬਾਹਰ ਤੂੰ ਸਾਨੂੰ ਬਚਾ ਲਿਆ।
ਦੁਖੀਆਂ ਨੇ ਕੀਤੀ ਫਰਿਆਦ ਜਾ, ਛਾਤੀ ਨਾਲ ਤੂੰ ਸਾਡੇ ਲਗਾ ਲਿਆ।
ਹਿੰਦ ਵਾਲਾ ਬੇੜਾ ਜਾਂਦਾ ਡੁੱਬਦਾ, ਤੇ ਬਾਹਰ ਤੂੰ ਸਾਨੂੰ ਬਚਾ ਲਿਆ।
ਤੂੰ ਬਲਿਹਾਰ ਮੈਂ, ਕੀਤੇ ਮੁਕਦਾ ਜਮਾਲ ਹੈ। ਧੰਨ ਗੁਰੂ ਧੰਨ ਬਾਬਾ ਵਾਲਿਆ,
ਜੱਗ ਤੋਂ ਮੇਰਾ ਤੇਰੀ ਸ਼ਾਨ ਹੈ।
ਧੰਨ ਗੁਰੂ ਧੰਨ ਬਾਬਾ ਵਾਲਿਆ, ਜੱਗ ਤੋਂ ਮੇਰਾ ਤੇਰੀ ਸ਼ਾਨ ਹੈ।
ਆਏ ਇੱਧਰ ਆ। ਪ੍ਰਧਾਨ ਜੀ।
ਅੰਤ ਨ ਪਾਵਤ ਦੇਵ ਸਮੈ ਗੁਣ ਇੰਦਰ ਮਹਾਚਰੀ ਲੋਕ ਕਰੀ। ਹੁਣ ਵੇਦ ਵਿਰੰਚ ਵਿਚਾਰ ਰਹੇ। ਇਹ ਬੜਾ ਡੀਂਗਾਂ ਮਾਰਦਾ ਸੀ। ਸੂਬਾ ਸਰਹੰਦ ਆਖਣ ਲੱਗਾ, ਕਹਿੰਦਾ, ਖਵਾਜਾ ਸਾਹਿਬ, ਕੀ ਅੱਜ ਵੀ ਗੁਰੂ ਕਲਗੀਧਰ ਪਾਤਸ਼ਾਹ ਇੱਥੋਂ ਨਿਕਲ ਜਾਣਗੇ? ਇਹ ਘਬਰਾ ਗਿਆ, ਕਹਿੰਦਾ, ਮਹਾਰਾਜ, ਗੁਰੂ ਗੋਬਿੰਦ ਸਿੰਘ ਨੂੰ ਫੜਨਾ ਨਾ ਤੁਹਾਡੇ ਵੱਸ ਦੀ ਗੱਲ ਹੈ, ਨਾ ਸਾਡੇ ਵੱਸ ਦੀ ਗੱਲ ਹੈ। ਜੇ ਮੈਂ ਜਿਉਂਦਾ ਤੁਰਿਆ ਫਿਰਿਆ ਚੰਗਾ ਨਹੀਂ ਲੱਗਦਾ ਤੇ ਮੈਂ ਵੀ ਪੌੜੀ ਚੜ੍ਹ ਜਾਣਾ। ਇਹ ਕਹਿੰਦਾ, ਡਰਦਾ ਕਿਉਂ, ਹੋ ਅੱਗੇ। ਇਹਨੇ ਡਰਦੇ ਡਰਦੇ ਨੇ ਪਾਇਆ ਪੌੜੀ ਦੇ ਡੰਡੇ ਨੂੰ ਹੱਥ। ਬੁਰਜ ਵਿੱਚ ਬੈਠੇ ਕਲਗੀਧਰ ਪਾਤਸ਼ਾਹ ਦੀ ਕਲਗੀ ਦਾ ਪਿਆ ਲਸ਼ਕਾਰਾ। ਮਹਾਰਾਜ ਨੇ ਮਾਰਿਆ ਲਲਕਾਰਾ, ਕਹਿੰਦੇ, ਖਵਾਜਾ ਦਾ ਰੂਦਰੀ, ਉਹ ਸੱਪ ਦੀ ਖੁੱਡ ਤੇ ਸ਼ੇਰ ਦੇ ਘੁਰਨੇ ਵਿੱਚ ਜਰਾ ਸੋਚ ਕੇ ਹੱਥ ਪਾਈਦਾ ਹੈ।
ਕਿਆ ਬਾਤ ਹੈ।
ਕਹਿੰਦੇ ਜ਼ਬਰਦਸਤ ਸੂਰਮਾ ਇੱਕ ਚੜ੍ਹਿਆ ਪੌੜੀ, ਇਹਦਾ ਸਿਰ ਸੀ ਵਾਂਗ ਤਰਬੂਜ ਦੇ, ਗੱਜ ਛਾਤੀ ਚੌੜੀ। ਇਹਨੇ ਫੜਨਾ ਚਾਹਿਆ ਗੁਰਾਂ ਨੂੰ ਜਾਂ ਕੰਧ ਨੂੰ ਪੌੜੀ, ਕਦੇ ਘੁਰਨੇ ਫੜੀਏ ਸ਼ੇਰ ਨਾ ਇਹਨੂੰ ਇਹ ਨਾ ਔੜੀ। ਕਹਿੰਦੇ ਮੈਂ ਲਲਕਾਰਾ ਮਾਰਿਆ ਅੱਖ ਕਰਕੇ ਕੌੜੀ, ਇਹ ਪਲਟ ਕੇ ਡਿੱਗਿਆ, ਚੀਮਿਆਂ ਨਾਲ ਲੈ ਗਿਆ ਪੌੜੀ। ਕੰਧ ਉਹਲੇ ਲੁੱਕ ਕੇ ਸਣੇ ਹੀ ਪੌੜੀ ਧਰਤੀ ਤੇ ਡਿੱਗ ਪਿਆ। ਮਹਾਰਾਜ ਕਹਿੰਦੇ ਕੰਧ ਉਹਲੇ ਲੁੱਕ ਕੇ ਜਾਨ ਬਚਾ ਗਿਆ, ਡੰਨਿਆ ਭਰੈਟਿਆ ਤਰਖਾਈਆ। ਇਹ ਖਵਾਜਾ ਕਿਤੇ ਮੇਰੇ ਸਾਹਮਣੇ ਆ ਜਾਂਦਾ, ਇੱਕ ਤੇ ਇਹਨੂੰ ਵੀ ਬਖਸ਼ ਦਿੰਦੇ। ਉਧਰ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਦੇਖਿਆ ਭਾਈ ਹਿੰਮਤ ਸਿੰਘ ਦੀ, ਗੁਰੂ ਪਿਆਰਿਓ, ਸ਼ਾਇਰ ਨੇ ਬੜੀ ਕਮਾਲ ਦੀ ਗੱਲ ਲਿਖੀ ਹੈ। ਉਹ ਕਹਿੰਦਾ ਜਦੋਂ ਕਿਸੇ ਵੀ ਦੇਸ਼ ਤੇ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਹੈ, ਉਸ ਕੌਮ ਦੀਆਂ ਸੱਚਿਆਂ ਆਸ਼ਕਾਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗਦੀ ਹੈ। ਲੱਖਾਂ ਮੱਖੀਆਂ ਦੇ ਉੱਜੜ ਘਰ ਜਾਂਦੇ, ਬੱਤੀ ਮੋਮ ਦੀ ਇੱਕ ਹੀ ਜਗਦੀ ਹੈ। ਸ਼ਰਬ ਖੂਨ ਸ਼ਹੀਦਾਂ ਦਾ ਨੁੱਚੜ ਜਾਂਦਾ ਤੇ ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਹੈ। ਮਹਿੰਦੀ ਰਗੜ ਕੇ ਹੱਥਾਂ ਤੇ ਲੱਗਦੀ ਏ, ਹੀਰਾ ਵਿੱਢ ਕੇ ਗਲੇ ਦਾ ਹਾਰ ਬਣਦਾ ਹੈ। ਸੋਨਾ ਜਿੰਨਾ ਕੁਠਾਲੀ ਦੇ ਵਿੱਚ ਢਲੇ, ਓਨਾ ਸ਼ੁੱਧ ਤੇ ਚਮਕਦਾਰ ਬਣਦਾ ਹੈ। ਜਾਵੇ ਪਿਸਿਆ ਖਲ ਦੇ ਵਿੱਚ ਸੁਰਮਾ, ਫੇਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ ਹੈ। ਮੋਤੀ ਨਿਕਲ ਕੇ ਸਤੀ ਦੀ ਕੁੱਖ ਵਿੱਚੋਂ, ਬਈ ਕਿਸੇ ਜ਼ੁਲਫ ਦਾ ਫੇਰ ਸ਼ਿੰਗਾਰ ਬਣਦਾ ਹੈ। ਐਵੇਂ ਮੇਰੇ ਸਰਦਾਰੀ ਨਾਲ ਚਰਨ ਸਿੰਘਾ ਜਿਹੜਾ ਸਿਰ ਵਾਰੇ, ਉਹ ਸਰਦਾਰ ਬਣਦਾ ਹੈ। ਅੱਗੇ ਚੌਧਰੀ ਡੱਲਾ ਕਲਗੀਧਰ ਪਾਤਸ਼ਾਹ ਨੂੰ ਆ ਹੋ ਜਾਂਦਾ। ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਜੀ ਪਨੇਸਰ, ਪੱਤਰਕਾਰ ਸਾਹਿਬ, ਪੰਜਾਬੀ ਜਾਗਰਣ, ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਬਾਬਾ ਸਤਨਾਮ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਕੋਟਾਂ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹਨੇ ਸਮੇਂ ਬਖਸ਼ੇ ਨੇ। ਗੁਰਦੇਵ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਨਵਾਂ ਜਿਹੜਾ ਨਵਾਂ ਸਾਲ ਹੈ 2025, ਇਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਚਰਨਾਂ ਦੇ ਨਾਲ ਜੋੜ ਕੇ ਕਾਰੋਬਾਰਾਂ ਵਿੱਚ ਵਾਧੇ ਬਖਸ਼ਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਬੜੇ ਪਿਆਰ ਸਤਿਕਾਰ ਦੇ ਨਾਲ ਹੁਣ ਆਨੰਦ ਸਾਹਿਬ ਦੀ ਛੇ ਪੌੜੀਆਂ ਦਾ ਜਾਪ ਸਰਵਣ ਕਰੀਏ, ਉਪਰੰਤ ਸੰਪੂਰਨਤਾਈ ਦੀ ਅਰਦਾਸ ਹੋ ਜਾਣੀ ਹੈ ਜੀ। ਸੋ ਗੁਰੂ ਪਿਆਰਿਓ, ਅੱਜ ਦੀ ਜਿਹੜੀ ਸਟੇਜ ਦੀ ਸੇਵਾ ਸੀ, ਮੇਰੇ ਵੱਡੇ ਵੀਰ ਜਸਵੰਤ ਸਿੰਘ ਬੈਂਸ ਦੀ ਸੀ। ਸੋ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਹੈ, ਸੋ ਮੈਂ ਖਾਲੀ ਜਗ੍ਹਾ ਭਰ ਕੇ ਚੱਲਿਆ। ਆਸ ਕਰਦਾ ਹਾਂ ਕਿ ਕੀਤੀ ਸੇਵਾ ਪ੍ਰਵਾਨ ਕਰੋਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਹਜ਼ੂਰ।
ਆਪਣੇ
ਸੇਵਾ ਤੋਂ ਦੂਰ।
ਜਿਨੇ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁੱਟੀ ਨਾਲ ਬੋਲੋ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।